ਕਰਦੇ ਹਾਂ ਥਾਰ ਵਾਲੀ ਬੀਬੀ ਦੀ ਜ਼ਮਾਨਤ ਮਿਲ ਗਈ। ਮੈਂ ਤਾਂ ਹੈਰਾਨ ਸਾਂ, ਅੱਜ ਮੈਂ ਰੀਲ ਦੇਖ ਰਿਹਾ ਸੀ, ਕਹਿੰਦੀ ਮਿਲ ਗਈ ਜ਼ਮਾਨਤ, ਮੋਟਰਸਾਈਕਲ ਦੇ ਉੱਤੇ ਐਨ ਭੱਜੀ ਫਿਰਦੀ ਸੀ ਸ਼ੂਕਦੀ। ਤੇ ਹੁਣ ਉਹ ਜਿਹੜੀ ਸ਼ੂਕਦੀ ਫਿਰਦੀ ਸੀ, ਉਹ ਹੁਣ ਉਹਦੀ ਸ਼ੂਕੀ ਸ਼ੂਕੀ ਜਿਹੜੀ ਸੀ, ਉਹ ਆਪ ਹੀ ਪੈਰੀਂ ਹੱਥ ਕੁਹਾੜਾ ਮਾਰ ਬੈਠੀ। ਤੇ ਫਿਰ ਚੜ੍ਹ ਗਈ ਜੀ ਹਿੜਕ ਕੇ, ਕਹਿੰਦੇ ਬੜਾ ਕੁਝ ਨਿਕਲਿਆ, ਹਜੇ ਨਿਕਲਣਾ ਹੋਰ ਵੀ ਬਾਕੀ ਹੈ। ਕੀ ਬਣਿਆ?
ਦੇਖੋ ਦਾਨੇਵਾਲੀਆ ਸਾਹਿਬ, 11-12 ਦੇ ਵਿੱਚ ਉਹ ਕੁੜੀ ਭਰਤੀ ਹੁੰਦੀ ਹੈ, 11-12 ਸਾਲ ਦੀ ਸਾਰੀ ਉਹਦੀ ਸਰਵਿਸ ਹੈ।
ਠੀਕ ਹੈ ਜੀ।
ਇਸ ਵੇਲੇ ਉਹ ਸੀਨੀਅਰ ਕਾਂਸਟੇਬਲ ਹੈ।
ਸੀ।
ਸੀ, ਹੁਣ ਤਾਂ ਸਾਬਕਾ ਹੋ ਗਈ।
ਹਾਂਜੀ।
ਕਿਉਂਕਿ ਜਦੋਂ ਆਪਾਂ ਪੁਲਿਸ ਦੀ ਕਾਰਵਾਈ ਦੇਖਦੇ ਹਾਂ, ਪੁਲਿਸ ਦੇ ਵਿੱਚ ਜਿਹੜੀਆਂ ਪ੍ਰਮੋਸ਼ਨਾਂ, ਜਿਹੜੀ ਸਭ ਤੋਂ ਪਹਿਲਾਂ ਬੰਦਾ ਸਿਪਾਹੀ ਭਰਤੀ ਹੁੰਦਾ ਹੈ।
ਹਾਂਜੀ।
ਸਿਪਾਹੀ ਤੋਂ ਬਾਅਦ ਫਿਰ ਉਹਨੂੰ C2 ਜਾਂ B1 ਕਰਦਾ ਹੈ। ਜਿਹੜਾ C2 ਮਿਲ ਜੇ ਜਾਂ B1 ਕਰ ਲਵੇ ਤਾਂ ਉਹਨੂੰ ਫਿਰ ਸੀਨੀਅਰ ਸਿਪਾਹੀ ਕਿਹਾ ਜਾਂਦਾ ਹੈ।
ਠੀਕ ਹੈ ਜੀ।
ਉਹ ਤੋਂ ਬਾਅਦ ਫਿਰ ਉਹ ਬਕਾਇਦਾ ਕੋਰਸ ਕਰਦਾ, ਜਦੋਂ ਕੋਰਸ ਕਰ ਲੈਂਦਾ ਤਾਂ ਫਿਰ ਉਹ ਹੈੱਡ ਕਾਂਸਟੇਬਲ ਬਣ ਜਾਂਦਾ ਹੈ। ਇਸ ਕਰਕੇ ਇਸ ਬੀਬੀ ਨੂੰ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਇਹ ਹੌਲਦਾਰ ਸੀ।
ਜੀ।
ਹੌਲਦਾਰ ਬਣਨ ਵਾਲੇ ਪਾਸੇ ਨੂੰ ਇਹ ਚੱਲ ਪਈ ਸੀ।
ਚੱਲ ਪਈ ਸੀ।
ਇਹਨੇ ਮਤਲਬ ਜਿਹੜਾ ਪਹਿਲੇ ਪੜਾਅ ਦੇ ਵਿੱਚ ਉਹ ਸੀਨੀਅਰ ਕਾਂਸਟੇਬਲ ਦਾ ਅਹੁਦਾ ਹਾਸਲ ਕਰ ਲਿਆ ਸੀ।
ਜੀ।
ਕੋਈ ਸ਼ੱਕ ਨਹੀਂ ਕਿ ਇਸ ਬੀਬੀ ਦੇ ਜਿਹੜੇ ਹੈਗੇ ਸਬੰਧ ਬਹੁਤ ਤਕੜੇ ਤਕੜੇ ਬੰਦਿਆਂ ਨਾਲ ਸੀ, ਬੜੇ ਵੱਡੇ ਅਫਸਰਾਂ ਨਾਲ ਸੀ, ਜਿਨ੍ਹਾਂ ਦੇ ਵਿੱਚੋਂ ਕੋਈ SP ਹੈ, ਕੋਈ DIG ਹੈ, ਕੋਈ ਕੁਛ ਹੈ, ਕੋਈ ਕੁਛ ਹੈ, ਹੈਗੇ ਹੈਗੇ ਹੈ। ਜਿਸ ਵੇਲੇ ਇਹਦੀ ਗੱਡੀ ਨੂੰ ਰੋਕਿਆ ਗਿਆ ਸੀ, ਆਪਾਂ ਕੋਲੇ ਤਾਂ ਨਹੀਂ ਸੀ, ਲੇਕਿਨ ਜੋ ਖਬਰਾਂ ਆਪਣੇ ਕੋਲੇ ਆਈਆਂ, ਹਾਂ, ਉਦੋਂ ਕਹਿੰਦੇ ਉਹਨੇ ਕਿਹਾ ਵੀ ਆ ਮੈਂ ਗੱਲ ਕਰੋ ਤੁਸੀਂ, ਮੈਂ ਤੁਹਾਡੀ ਕਿਸੇ ਨਾਲ ਗੱਲ ਕਰਵਾ ਰਹੀ ਹਾਂ।
ਕਹਿੰਦੇ ਤਾਰਾਂ ਖੜਕ ਪਈਆਂ ਸੀ।
ਤੇ ਉਹ ਗੱਲ ਤਾਂ ਕਿਹਨੇ ਕਰਨੀ ਸੀ? ਨਾਲ ਅਗਲੀ ਗੱਲ ਇਹ ਹੈ ਕਿ ਜਿਹੜੀ ਰਿਕਵਰੀ ਹੈ, ਰਿਕਵਰੀ ਹੈ 17.5 ਗ੍ਰਾਮ ਦੀ।
ਜੀ।
ਇਸ ਗੱਲ ਨੂੰ ਲੈ ਕੇ ਵੀ ਚਰਚਾ ਹੋ ਰਹੀ ਹੈ ਵੀ ਕੀ ਇਹ ਸੱਚਮੁੱਚ ਦੀ ਰਿਕਵਰੀ ਹੈ ਜਾਂ ਇਹ ਪੁਲਿਸ ਦੀ ਆਪਸੀ ਰਾਈਵਲਰੀ ਦਾ ਵੀ ਨਤੀਜਾ ਹੈ।
ਨਤੀਜਾ ਹੈ।
ਕਿਉਂਕਿ ਪੁਲਿਸ ਦੇ ਵਿੱਚ ਦਾਨੇਵਾਲੀਆ ਸਾਹਿਬ ਜਿਹੜੀਆਂ ਪਾਰਟੀਬਾਜ਼ੀ ਬਹੁਤ ਵੱਡੇ ਪੱਧਰ ਤੇ ਹੁੰਦੀ ਹੈ।
ਹਾਂਜੀ, ਹੁੰਦੀ ਹੈ।
ਆਪਾਂ ਦੇਖੀਏ, ਪਿਛਾਂਹ ਤੋਂ ਲੈ ਲਓ ਤੁਸੀਂ ਗੱਲ, ਪ੍ਰਤਾਪ ਸਿੰਘ ਕੈਰੋਂ ਦੇ ਜ਼ਮਾਨੇ ਦੇ ਵਿੱਚ ਵੀ, ਜਿਹੜੀ ਇਹ ਪ੍ਰਤਾਪ ਸਿੰਘ ਕੈਰੋਂ ਦੇ ਮਰਡਰ ਦੇ ਵਿੱਚ ਵੀ ਬਹੁਤ ਸਾਰੇ ਲੋਕ ਇਸ ਗੱਲ ਨੂੰ ਦੇਖਦੇ ਸੀ ਕਿ ਕਿਸੇ ਪੁਲਿਸ ਅਫਸਰ ਦਾ ਹੱਥ ਸੀ।
ਜੀ। ਹੱਥ ਸੀ, ਹਾਂ।
ਉਹ ਇਹ ਚੱਲਦਾ ਸੀ। ਫਿਰ ਬਾਅਦ ਦੇ ਵਿੱਚ ਜਦੋਂ ਆਪਣੀ ਆਹ ਨਵਾਂ ਪੰਜਾਬੀ ਸੂਬਾ ਬਣ ਗਿਆ, ਪੰਜਾਬੀ ਸੂਬੇ ਬਣਨ ਤੋਂ ਬਾਅਦ ਮੇਰਾ ਖਿਆਲ ਹੈ ਵੀ ਜਿਹੜੇ ਪਹਿਲੇ IG ਬਣੇ ਸੀ ਇੱਥੇ, ਪੰਜਾਬ ਦੇ IG ਹੁੰਦੇ ਸੀ, ਉਹ ਸੀਗੇ ਮਿਸਟਰ ਅਸ਼ਵਨੀ ਕੁਮਾਰ।
ਜੀ। ਅਸ਼ਵਨੀ ਕੁਮਾਰ, ਕਹਿੰਦੇ ਉਹਨਾਂ ਦਾ ਬੜਾ ਚਰਚਾ ਹੋਈ ਸੀ।
ਹਾਂ, ਅਸ਼ਵਨੀ ਕੁਮਾਰ ਤਾਂ ਉਹ ਬੰਦਾ ਸੀ ਨਾ ਜਿਹਨੇ ਇੱਥੇ ਮੁਕਾਬਲਿਆਂ ਦਾ ਸਿਲਸਿਲਾ ਸ਼ੁਰੂ ਕੀਤਾ ਸੀ।
ਸ਼ੁਰੂ ਕੀਤਾ ਸੀ।
ਉਸ ਤੋਂ ਬਾਅਦ ਮੇਰਾ ਖਿਆਲ ਹੈ ਜਿਹੜੇ ਕਾਬਲ ਅਫਸਰਾਂ 'ਚ ਦੇਖਦੇ ਹਾਂ ਤਾਂ ਤੁਹਾਡੇ ਖਾਨਦਾਨ ਦੇ ਵਿੱਚੋਂ ਸਰਦਾਰ ਭਗਵਾਨ ਸਿੰਘ ਦਾਨੇਵਾਲੀਆ ਆਉਂਦੇ।
ਜੀ।
ਉਸ ਤੋਂ ਬਾਅਦ ਆਪਾਂ ਜੇ ਦੇਖੀਏ ਤਾਂ ਫਿਰ ਇੱਕ ਜਿਹੜੀ ਹੈਗੀ ਹੈ ਲੌਬੀਜ਼ ਆਉਣ ਲੱਗ ਗਈਆਂ ਸੀ। ਕਦੇ ਭੁੱਲਰ ਲੌਬੀ ਆ ਗਈ, ਕਦੇ ਗਿੱਲ ਲੌਬੀ ਆ ਗਈ, ਕਦੇ ਨਹੀਂ, ਰਿਬੇਰੋ ਲੌਬੀ ਨਹੀਂ ਆ ਗਈ।
ਰਿਬੇਰੋ ਲੌਬੀ ਆ ਗਈ।
ਪਹਿਲਾਂ ਆਪਣਾ ਸਰਦਾਰਾਂ ਦੀ ਗੱਲ ਕਰ ਲਈਏ ਨਾ, ਤੁਹਾਡੇ ਕੀ ਹੈ, ਆਪਣੇ ਜਿਹੜੇ ਆ
ਔਲਖ
ਔਲਖ ਲਾਬੀ ਆ ਗਈ। ਮਤਲਬ ਇਸ ਕਿਸਮ ਦੀਆਂ ਲਾਬੀਆਂ ਆਉਣ ਲੱਗ ਗਈਆਂ ਵੀ ਇਹ ਕਿਹੜਾ ਕਿਹੜੇ ਧੜੇ ਨਾਲ ਹੈ।
ਹੂੰ ਹੂੰ
ਇਹ ਅਕਸਰ ਚੱਲਦਾ ਰਿਹਾ। ਉਹ ਤੋਂ ਬਾਅਦ ਫਿਰ ਜਿਹੜੀ ਹੈਗੀ ਹੈ ਜਿਵੇਂ ਰਵੈਰੋ ਵਾਲੇ ਆ ਗਏ, KPS Gill, ਤਾਂ ਰਵੈਰੋ ਵਾਲੇ ਤਾਂ ਕੁਛ ਦਾ ਕੋਈ ਨਹੀਂ ਸੀਗਾ।
ਹਾਂ ਹਾਂ
ਹੁਣ ਵੀ ਜੇ ਆਪਾਂ ਦੇਖੀਏ ਤਾਂ ਪਿਛਲੇ ਸਮੇਂ ਦੇ ਵਿੱਚ ਆਉਂਦੀ ਹੈ ਜੀ, ਇਹ ਦਿਨਕਰ ਗੁਪਤੇ ਦੀ ਲੌਬੀ ਹੈ ਜੀ, ਇਹ ਜਿਹੜੀ ਹੈਗੀ ਹੈ ਹਰਪ੍ਰੀਤ ਦੀ ਲੌਬੀ ਹੈ ਜੀ, ਇਹ ਸੁਰੇਸ਼ ਅਰੋੜਾ ਦੀ ਲੌਬੀ ਹੈ, ਅੱਜ ਕੱਲ੍ਹ ਜਿਹੜੇ ਹੈਗੇ ਆ ਗੌਰਵ ਯਾਦਵ ਸਾਹਿਬ ਹੈ। ਇਹ ਗੱਡੀਆਂ, ਇੱਕ ਗੱਲਾਂ ਬਾਤਾਂ ਪੁਲਿਸ ਦੇ ਵਿੱਚ ਚੱਲਦੀਆਂ ਰਹਿੰਦੀਆਂ ਔਰ ਇਹ ਰਾਈਵਲਰੀ ਫਿਰ ਕਈ ਵਾਰੀ ਬੜੇ ਦੂਰ ਤੱਕ ਚਲੀ ਜਾਂਦੀ ਹੈ।
ਹਾਂ। ਠੀਕ ਹੈ।
ਮੈਂ ਦੇਖਿਆ ਕਿ ਜਿਹੜੇ ਬੰਦੇ ਇੱਕ ਵਾਰੀ ਇਕੱਠੇ ਹੁੰਦੇ ਆ, ਇੱਕੋ ਜਿਹਾ ਕੰਮ ਕਰਦੇ ਹੁੰਦੇ ਆ, ਬੈਚਮੇਟ ਵੀ ਹੁੰਦੇ ਆ, ਨੇੜੇ ਤੇੜੇ ਹੁੰਦੇ ਆ, ਜਦੋਂ ਫਿਰ ਪੋਸਟਿੰਗ ਦੇ ਮਾਮਲੇ ਤੇ ਆ ਕੇ ਉਹਨਾਂ ਦਾ ਰਫੜ ਪੈਂਦਾ ਰਹਿੰਦਾ ਰੇਲਵੇ ਸਾਹਿਬ, ਉਹ ਬੜਾ ਫਿਰ ਗੰਭੀਰ ਹੁੰਦਾ ਹੁਣ ਤੁਸੀਂ ਦੇਖੋ ਵੀ ਸਾਡੇ ਇੱਕ ਕੁਲਦੀਪ ਸਿੰਘ ਚਹਿਲ, ਉਹ ਚੰਡੀਗੜ੍ਹ ਦੇ SSP ਹੁੰਦੇ ਸੀ।
ਟੇਢਾ ਹੁੰਦਾ ਹੈ। ਚਹਿਲ, ਹਾਂਜੀ,
ਚੰਡੀਗੜ੍ਹ ਗਵਰਨਰ ਸਾਹਿਬ ਨਾਲ ਕੋਈ ਪੇਚਾ ਫਸ ਗਿਆ, ਗਵਰਨਰ ਸਾਹਿਬ ਨੇ ਉਹਨਾਂ ਨੂੰ ਕਹਿਤਾ ਵੀ ਚਲੋ ਵਾਪਸ।
ਪੈ ਗਿਆ, ਹਾਂ।
ਉਹਨਾਂ ਨੇ ਪੰਜਾਬ ਵਾਪਸ ਭੇਜਤਾ ਸੀ ਤੇ ਪੰਜਾਬ ਦੇ ਵਿੱਚ ਵਾਪਸ ਆਉਂਦਿਆਂ ਸਾਰ ਸਾਡੀ ਸਰਕਾਰ ਨੇ ਚੱਕ ਕੇ ਉਹਨਾਂ ਨੂੰ ਜਲੰਧਰ ਲਾਤਾ ਸੀ ਤੇ ਉਧਰੋਂ ਗਵਰਨਰ ਸਾਹਿਬ ਨੇ ਜਲੰਧਰ ਜਾਣਾ ਸੀ ਤੇ ਛੁੱਟੀ ਭੇਜਣਾ ਪੈ ਗਿਆ ਸੀ ਕਿਉਂਕਿ ਗਵਰਨਰ ਨੂੰ ਸਲੂਟ ਮਾਰਨਾ ਸੀ, ਗਵਰਨਰ ਕਿਤੇ ਨਾਰਾਜ਼ ਨਾ ਹੋ ਜਾਏ।
ਨਾਰਾਜ਼ ਨਾ ਹੋ ਜੇ, ਹਾਂਜੀ।
ਛੁੱਟੀ ਭੇਜਣ ਤੋਂ ਬਾਅਦ ਚਲੋ ਫਿਰ ਉਹ ਆਏ, ਚਲਦੇ ਚਲਾਉਂਦੇ ਰਹੇ। ਫਿਰ ਕੁਝ ਹੋਰ ਅਫਸਰ ਆ ਗਏ, ਸਵਪਨ ਸ਼ਰਮਾ ਆ ਗਿਆ। ਮਤਲਬ ਹੁਣ ਜੇ ਦੇਖੋ ਦੋ ਵੱਡੇ ਜਿਹੜੇ ਸਾਡੇ ਕੋਲੇ ਕਮਿਸ਼ਨਰੇਟ ਹੈ, ਜਲੰਧਰ ਤੇ ਲੁਧਿਆਣਾ। ਅੰਮ੍ਰਿਤਸਰ ਆਪਣੀ ਥਾਂ ਦੇ ਉੱਤੇ ਹੈ, ਪਰ ਜਲੰਧਰ ਤੇ ਲੁਧਿਆਣਾ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖੀਏ ਤਾਂ ਕਦੇ ਸਵਪਨ ਸ਼ਰਮਾ ਤੇ ਕਦੇ ਕੁਲਦੀਪ ਸਿੰਘ ਚਹਿਲ ਉਹ ਆਉਂਦੇ ਰਹੇ।
ਜੀ।
ਹੁਣ ਕਾਫੀ ਸਮੇਂ ਬਾਅਦ ਜਿਹੜੀ ਹੈ ਬੀਬੀ ਧਨਪ੍ਰੀਤ ਕੌਰ ਆਏ ਹੈ।
ਜੀ।
ਉਹ ਬੜੀ ਮਤਲਬ ਜਿਹੜੇ ਹੈਗੇ IG level ਦੇ ਆਫੀਸਰ ਹੈ ਔਰ ਬੜਾ ਵਧੀਆ ਉਹਨਾਂ ਦਾ ਨਾਂ ਹੈ।
ਜੀ।
ਆਪਣੇ ਬਰਨਾਲੇ ਰਹਿ ਕੇ ਗਏ ਐਸਐਸਪੀ।
ਠੀਕ ਹੈ ਜੀ।
ਮੈਂ ਕਿਸਾਨ ਅੰਦੋਲਨ ਵੇਲੇ ਦੇਖਦਾ ਰਿਹਾ, ਬਹੁਤ ਵਧੀਆ ਤਰੀਕੇ ਨਾਲ ਉਹ ਉਹਨੂੰ ਹੈਂਡਲ ਕਰਦੇ ਰਹੇ।
ਜੀ।
ਤੇ ਦੂਜੇ ਪਾਸੇ ਆਪਾਂ ਦੇਖੀਏ ਤਾਂ ਅੰਮ੍ਰਿਤਸਰ ਸਾਹਿਬ, ਉੱਥੇ ਗੁਰਪ੍ਰੀਤ ਸਿੰਘ ਭੁੱਲਰ ਹੈ, ਬੌਬੀ ਭੁੱਲਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਔਰ ਇਹ ਭੁੱਲਰ ਖਾਨਦਾਨ ਚੋਂ ਆਉਂਦੇ ਤਾਂ ਬੜੇ ਮਤਲਬ ਜਿਹੜਾ ਹੈਗਾ, ਹਾਲਾਂਕਿ ਥੋੜਾ ਸੁਖਬੀਰ ਬਾਦਲ ਵਾਲੇ ਮੁੱਦੇ ਨੂੰ ਲੈ ਕੇ ਚਰਚਾ 'ਚ ਰਹੇ, ਨਹੀਂ ਤਾਂ ਕੋਈ ਵੀ ਪੋਲੀਟੀਕਲ ਪਾਰਟੀ ਪਾਵਰ 'ਚ ਰਹੀ ਹੈ, ਇਹ ਸੱਤਾ 'ਚ ਹੀ ਰਹੇ, ਚਾਹੇ ਇਹਨਾਂ ਦੇ ਤਾਇਆ ਜੀ ਹੁੰਦੇ ਸੀ ਸਰਦਾਰ ਗੁਰਵਿੰਦਰ ਸਿੰਘ ਭੁੱਲਰ, ਇਹਦੇ ਪਿਤਾ ਜੀ ਹੁੰਦੇ ਸੀ ਸਰਦਾਰ ਗੁਰਇਕਬਾਲ ਸਿੰਘ ਭੁੱਲਰ, ਇਹ ਆਪ, ਇਹ ਸਾਰੇ ਹਮੇਸ਼ਾ ਸੱਤਾ ਦੇ ਵਿੱਚ ਹੀ ਰਹੇ ਹੈ।
ਸੱਤਾ 'ਚ ਹੀ ਰਹੇ ਆ।
ਸੋ ਇੱਥੇ ਜਿਹੜੀ ਇਹ ਗੱਲ ਵੀ ਚੱਲ ਰਹੀ ਸੀ ਉਸ ਵੇਲੇ ਵੀ ਕੋਈ ਇੱਥੇ ਕੋਈ ਇਹੋ ਜਿਹੀ ਤਾਂ ਨਹੀਂ ਕਿ ਲਾਬੀਆਂ ਦੇ ਵਿੱਚੋਂ ਤਾਂ ਨਹੀਂ ਰੌਲਾ ਪੈ ਗਿਆ, ਕਿਉਂਕਿ ਬੀਬੀ ਦੀ ਜਿਹੜੇ ਇੱਕ ਅਫਸਰ ਦੇ ਨਾਲ ਜ਼ਿਆਦਾ ਮਤਲਬ ਜਿਹੜੀ ਨੇੜਤਾ ਸੀ, ਉਹਦੇ ਤੇ ਵੀ ਮਤਲਬ ਉਂਗਲਾਂ ਤਾਂ ਉੱਠਦੀਆਂ ਉੱਠਦੀਆਂ ਨੇ ਤੇ ਵਿਰੋਧ ਵੀ ਸਾਹਮਣੇ ਆਉਂਦੇ ਹਾਂ, ਇਸ ਕਰਕੇ ਉਹ ਗੱਲ ਵੀ ਹੋ ਸਕਦੀ।
ਸਾਹਮਣੇ ਆਉਂਦੇ ਆ।
ਚਲੋ ਆਪਾਂ ਉਹਨੂੰ ਛੱਡ ਦਿੰਦੇ ਹਾਂ। ਹੁਣ 17 ਗ੍ਰਾਮ, 17.5 ਗ੍ਰਾਮ ਇਹ ਤੋਂ ਫੜਿਆ ਗਿਆ ਤੇ ਆਪਾਂ ਡੇ 1 ਤੋਂ ਕਹਿ ਰਹੇ ਸੀ ਕਿ ਇਸ ਕੇਸ ਦੇ ਵਿੱਚ ਬਣਨਾ ਕੱਖ ਨਹੀਂ, ਕੇਸ ਬਰੀ ਹੋਣਾ।
ਬਰੀ ਹੋਣਾ।
ਇਹਨੂੰ ਆਪਾਂ ਕਹਿ ਦਿਆਂਗੇ ਕੁਆਂਟੀਟੀ ਜਿਹੜੀ ਬੜੀ ਘੱਟ ਸੀ, ਇਹਨੂੰ ਵਪਾਰਕ ਨਹੀਂ ਕਹਿ ਸਕਦੇ ਆਪਾਂ, ਕਮਰਸ਼ੀਅਲ ਨਹੀਂ ਕਹਿ ਸਕਦੇ, ਤਾਂ ਇਹਦੇ ਜ਼ਮਾਨਤ ਹੋਣੀ ਸੀ, ਹੋ ਗਈ ਜ਼ਮਾਨਤ ਉਹਦੀ। ਜ਼ਮਾਨਤ ਹੋ ਗਈ। ਦਾਨੇਵਾਲੀਆ ਸਾਹਿਬ, ਉਦੋਂ ਹੀ ਇਹ ਗੱਲਾਂ ਚੱਲ ਪਈਆਂ ਸੀ ਕਿ ਬੀਬੀ ਨੂੰ, ਇਹ ਸਰਕਾਰ ਨੂੰ ਵੀ ਪਤਾ ਇਸ ਗੱਲ ਦਾ ਕਿ ਇਹਨੇ ਬਾਹਰ ਆ ਜਾਣਾ ਹੈ। ਔਰ ਸਰਕਾਰ ਨੂੰ ਇਸ ਗੱਲ ਦਾ ਵੀ ਸੀ, ਕਿਉਂਕਿ ਉਦੋਂ ਗੱਲਾਂ ਹੋਣ ਲੱਗ ਗਈਆਂ ਸੀ ਕਿ ਕਿਸੇ ਦੀ ਝੁੱਗੀ ਢਾਹ ਤੀ, ਕਿਸੇ ਦਾ ਢਾਰਾ ਢਾਹ ਤਾ, ਤੇ ਜਿਹੜੇ ਬੰਦੇ ਪੁਲਿਸ ਵਾਲੇ ਆ ਜਾਂ ਵੱਡੇ ਕਾਰੋਬਾਰ ਕਰਨ ਵਾਲੇ ਬੰਦੇ ਆ, ਉਹਨਾਂ ਦੇ ਘਰਾਂ ਨੂੰ ਤੁਹਾਨੂੰ ਘਰ ਕਿਉਂ ਨਹੀਂ ਦਿਖਦੇ?
ਉਂਗਲ ਹੀ ਲਾਉਂਦੇ, ਹਾਂ।
ਜਿਵੇਂ ਕਿ ਰਾਣੋ ਵਾਲਾ ਸਰਪੰਚ ਹੋ ਗਿਆ, ਹਾਂ, ਗਮਲਾ ਵੀ ਨਹੀਂ ਤੋੜ ਕੇ ਆਇਆ।
ਉਹ ਤਾਂ ਗਮਲਾ ਵੀ ਨਹੀਂ ਤੋੜ ਕੇ ਆਏ।
ਇਹ ਬੀਬੀ ਦਾ ਵੀ ਵਾਰ-ਵਾਰ ਜ਼ਿਕਰ ਆਉਂਦਾ ਸੀ ਜੀ, ਇਹਦੀ ਕੋਠੀ ਕਿਉਂ ਨਹੀਂ ਢਾਉਂਦੇ? ਇਹ ਗੱਲਾਂ ਕਰ ਰਹੀਆਂ ਤੇ ਉਹਨੂੰ ਠੱਪ ਕਰਨ ਵਾਸਤੇ ਉਦੋਂ ਇਹ ਬਣ ਗਈ ਸੀ ਓਪੀਨੀਅਨ ਕਿ ਇਸ ਬੀਬੀ ਨੂੰ ਅੰਦਰ ਹੀ ਰੱਖਿਆ ਜਾਵੇ।
ਜੀ।
ਪਤਾ ਸੀਗਾ ਅਫਸਰਾਂ ਨੂੰ ਵੀ ਇਹਦੀ ਜ਼ਮਾਨਤ ਹੋ ਜਾਣੀ ਹੈ। ਤਾਂ ਫਿਰ ਸੋਮਿਆਂ ਤੋਂ ਵੱਧ ਪ੍ਰਾਪਰਟੀ ਬਣਾਉਣ ਵਾਲਾ ਜਿਹੜਾ ਕੇਸ ਆ, ਉਹ ਲਗਭਗ ਉਦੋਂ ਹੀ ਤਿਆਰ ਹੋ ਗਿਆ ਸੀ।
ਜੀ।
ਉਹ ਕੇਸ ਤਿਆਰ ਪਿਆ ਸੀ। ਹੁਣ ਜਿਵੇਂ ਤੁਸੀਂ ਕਿਹਾ ਕਿ ਪੈਰ ਤੇ ਬੀਬੀ ਨੇ ਕੁਹਾੜਾ ਆਪ ਹੀ ਮਾਰ ਲਿਆ, ਇੱਕ ਤਾਂ ਸੌਰੀ ਜ਼ਮਾਨਤ ਤੇ ਆਉਂਦਿਆਂ ਸਾਰ ਹੀ ਲੱਗ ਗਈ ਰੀਲਾਂ ਪਾਉਣ। ਉਹ ਰੀਲਾਂ ਪਾਉਣ ਵਾਲੀ ਗੱਲ ਹੋ ਗਈ। ਥੋੜ੍ਹਾ ਬਹੁਤਾ ਚਲੋ ਕਈ ਵਾਰੀ ਕਹਿੰਦਾ ਸ਼ੌਕ ਹੁੰਦਾ ਹੈ ਬੰਦੇ ਨੂੰ, ਦਿਖਾਵਾ ਵੀ ਕਰਨਾ ਹੁੰਦਾ ਹੈ। ਮੈਨੂੰ ਤਾਂ ਇਹ ਵੀ ਜਾਣਕਾਰੀ ਮਿਲੀ ਸੀ, ਕਹਿੰਦੇ ਸਮਾਜ ਸੇਵਾ ਵਾਲੀ ਗੱਲ ਵੀ ਬੀਬੀ ਕਰਦੀ ਸੀ।
ਹਾਂ, ਇੱਕ ਮੁੰਡਾ ਵੀ ਰੱਖੀ ਬੈਠੀ ਸੀ ਕੋਲੇ ਘਰੇ, ਕੋਈ ਗਰੀਬ ਸੀਗਾ ਮੰਦ।
ਚਲੋ ਹਾਂ, ਵਧੀਆ ਗੱਲ। ਨਹੀਂ, ਉਹ ਵੀ ਦੂਜੇ ਪਾਸੇ ਵੀ ਜੇਲ੍ਹ ਦੇ ਵਿੱਚ ਜਿਹੜੀਆਂ ਬੀਬੀਆਂ ਨੇ ਕਹਿੰਦੀ ਸੰਭਾਲਾ ਸੰਭਾਲੀ ਕੀਤੀ, ਉੱਥੇ ਬਹੁਤ ਕਹਿੰਦੀ ਉਹਨਾਂ ਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਅੱਛਾ ਜੀ।
ਮੈਂ ਉਹਨਾਂ ਦੀ ਵੀ ਮਦਦ ਕਰ, ਉਹਨਾਂ ਦੇ ਕੇਸਾਂ ਦੀ ਪੈਰਵੀ ਵੀ ਕਰੂੰਗੀ, ਇਹ ਗੱਲ ਵੀ ਆਈ ਸੀ।
ਅੱਛਾ ਜੀ।
ਔਰ ਦਾਨੇਵਾਲੀਆ ਸਾਹਿਬ, ਇਹ ਠੀਕ ਹੈ, ਜਿਹੜੀਆਂ ਜੇਲ੍ਹਾਂ 'ਚ ਔਰਤਾਂ ਬੈਠੀਆਂ ਨਾ, ਉਹਨਾਂ ਦਾ ਬਾਲੀ ਵਾਰਸ, ਮਤਲਬ ਉਹ ਵਿਚਾਰੀਆਂ ਗਰੀਬ ਹੁੰਦੇ ਆ। ਅਮੀਰਾਂ ਦੇ ਤਾਂ ਵੱਡੇ ਵੱਡੇ ਵਕੀਲ ਹੁੰਦੇ ਆ, ਵਕੀਲ ਨਹੀਂ ਮਿਲਦੇ ਤੇ ਕੁਛ ਜਿਹੜੀ ਜੇਲ੍ਹਾਂ ਦੀ ਹਾਲਤ ਆਪਾਂ ਨੂੰ ਪਤਾ ਹੀ ਹੈ। ਉੱਥੇ ਮਤਲਬ ਤੁਹਾਨੂੰ ਖਰਚਾ ਪਾਣੀ ਵੀ ਚਾਹੀਦਾ ਹੈ, ਜਿੰਨਾ ਠੀਕ ਹੈ ਲੰਗਰ ਪਾਣੀ ਤਾਂ ਮਿਲ ਜਾਂਦਾ, ਪਰ ਫਿਰ ਵੀ ਕੁਛ
ਪਰ ਔਰਤ ਔਰਤ ਹੀ, ਔਰਤ ਨੂੰ ਘਰ ਦੇ ਵੀ ਨਹੀਂ ਦਿੰਦੇ ਕਈ ਵਾਰੀ, ਮੈਂ ਵੇਖਿਆ।
ਹਾਂ, ਘਰ ਹਾਂ, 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 ਬੜਾ ਕੁਛ ਇਹਨੇ ਉਸ ਪਾਸੇ ਵੀ ਗੱਲ ਪਾਉਣੀ ਸ਼ੁਰੂ ਕਰਤੀ ਸੀ।
ਬੰਦੇ ਨੂੰ ਤਾਂ ਹਰੇਕ ਚੀਜ਼
ਚਲੋ ਉਹ ਵੀ ਗਈ ਆਈ, ਪਰ ਜਦੋਂ ਆਹ ਰੀਲਾਂ ਜਿਹੀਆਂ ਪੈਣੀਆਂ ਸ਼ੁਰੂ ਹੋ ਗਈਆਂ, ਮੈਨੂੰ ਜਾਣਕਾਰੀ ਜਿਹੜੀ ਹੈਗੀ ਹੈ, ਕਿਉਂਕਿ ਆਪਣੇ ਬਹੁਤ ਸਾਰੇ ਮਿੱਤਰ ਜਿਹੜੇ ਵੈਬ ਚੈਨਲਾਂ 'ਚ ਕੰਮ ਕਰਦੇ ਹੈ, ਹਰ ਇੱਕ ਨੂੰ ਇਹ ਹੁੰਦੀ ਸੀ ਕਿ ਆਪਾਂ ਛੇਤੀ ਛੇਤੀ ਜਿਹੜੀ ਹੈਗੀ ਹੈ ਵੀਡੀਓ ਇਹਦੀ ਇੰਟਰਵਿਊ ਕਰੀਏ।
ਜੀ।
ਇਹ ਬੀਬੀ ਗੁਰਮੀਤ ਕੌਰ ਆ ਜਿਹਦੇ ਨਾਲ ਇਹਦਾ ਝਗੜਾ ਹੋਇਆ ਸੀ, ਜਿਹਦੇ ਇਹਨੂੰ ਪੇਸ਼ ਕੀਤਾ, ਉਹਨਾਂ ਦਾ ਵੀ ਰਫੜ ਉੱਥੇ ਹੋਇਆ ਸੀ, ਉਹਦੇ ਤੇ ਵੀ ਗੱਲ ਆ ਗਈ ਸੀ। ਉਹਦੀ ਵੀ ਇੰਟਰਵਿਊ ਕਰਨੀ ਚਾਹੁੰਦੇ ਸੀ ਕੁਝ ਲੋਕ। ਉਹ ਮੇਰਾ ਖਿਆਲ ਹੈ ਵੀ ਉਸ ਤੋਂ ਬਾਅਦ ਹੁਣ ਬੋਲੀ ਹੈ।
ਠੀਕ ਆ, ਹਾਂ, ਚੁੱਪ ਕਰਾਤੀ।
ਉਹ ਚੁੱਪ ਹੋ ਗਈ ਸੀ। ਕਿਉਂ ਚੁੱਪ ਹੋਈ?
ਇਹ ਵੀ ਇੱਕ ਵੱਡਾ ਸਵਾਲ ਹੈ।
ਇਹ ਵੀ ਇੱਕ ਵੱਡਾ ਸਵਾਲ ਹੈ, ਉਹ ਚੁੱਪ ਕਿਉਂ ਹੋਈ ਸੀ? ਤੇ ਇਹਨਾਂ ਦੋਨਾਂ ਨਾਲ ਮਤਲਬ ਜਿਹੜੀ ਹੈਗੀ ਹੈ ਦਿਲਚਸਪੀ ਸੀ ਵੀ ਬੀਬੀ ਬਾਹਰ ਆਈ ਹੈ, ਕੋਸ਼ਿਸ਼ ਕਰਦੇ ਸੀ, ਪਰ ਇਹ ਨਹੀਂ ਕਿਸੇ ਨਾਲ ਇੰਟਰਵਿਊ ਨਹੀਂ ਕੀਤੀ। ਅਚਨਚੇਤ ਇੱਕ ਇੰਟਰਵਿਊ ਬੀਬੀ ਦੀ ਆ ਗਈ।
ਆ ਗਈ।
ਔਰ ਉਹ ਬੜੀ ਚਰਚਾ ਦੇ ਵਿੱਚ, ਤੁਹਾਡੇ ਮੱਕੜ ਸਾਹਿਬ ਨੇ ਉਹ ਇੰਟਰਵਿਊ ਕੀਤੀ ਹੈ। ਠਾ ਠਾ ਮੱਕੜ ਸਾਹਿਬ ਬੜੇ ਮਤਲਬ ਜਿਹਨੂੰ ਆਪਾਂ ਕਹਿ ਦਈਏ ਵੱਡੇ ਵੱਡੇ ਭਾਰੇ ਭਾਰੇ ਸਵਾਲ ਕਰਦੇ ਸੀ। ਉਹ ਜਿਵੇਂ ਥਾਣੇਦਾਰ ਡਾਂਟ ਡਪਟ ਕਰਦੇ ਹੁੰਦੇ, ਉਹ ਵੀ ਤੁਸੀਂ ਆਹ ਕੀਤਾ, ਤੁਸੀਂ ਆਹ ਕੀਤਾ, ਆਹ ਕੀਤਾ। ਤੇ ਜਵਾਬ ਦੇਖੋ ਤੁਸੀਂ।
ਹਾਂ, ਜਵਾਬ ਵੀ ਬਰਾਬਰ ਦਾ।
ਜਵਾਬ ਬਰਾਬਰ ਦਾ ਆ ਰਿਹਾ ਸੀ।
ਹਾਂ, ਹਾਂ।
ਜਵਾਬ ਬਰਾਬਰ ਦਾ ਆ ਰਿਹਾ ਸੀ।
Without any hesitation.
Counter ਮਤਲਬ ਜਿਹੜਾ ਹੈਗਾ ਜਰਨਲਿਸਟ ਨੂੰ ਕਾਊਂਟਰ ਕਰ ਰਹੀ ਸੀ, ਐ ਨਹੀਂ ਆਇਆ ਜਿਵੇਂ ਉੱਤੋਂ ਦੀ ਪੈਂਦੇ ਹੁੰਦੇ ਨਾ ਪੋਲੀਟੀਕਲ ਲੀਡਰ ਜਿਹੜੇ ਬੜੇ, ਜਿਹੜੇ ਮਤਲਬ ਬਹੁਤ ਜਿਹੜੇ ਹੰਢੇ ਹੋਏ ਬੰਦੇ ਪੈਂਦੇ, ਉਹ ਬੀਬੀ ਇਸ ਤਰ੍ਹਾਂ ਪੈਂਦੀ ਸੀ।
ਉਵੇਂ ਪੈ ਰਹੀ। ਹੰਢੇ ਹੋਏ ਬੰਦੇ।
ਦਾਨੇਵਾਲੀਆ ਸਾਹਿਬ, ਮੇਰਾ ਮੱਥਾ ਤਾਂ ਉਦੋਂ ਹੀ ਠਣਕ ਗਿਆ ਸੀ।
ਜੀ।
ਮੈਂ ਕਿਹਾ ਪੰਗਾ ਲੈ ਲਿਆ।
ਠੀਕ ਹੈ।
ਜਿਹੜੀ ਆਹ ਇੰਟਰਵਿਊ ਹੈ ਨਾ, ਇਹ ਇੰਟਰਵਿਊ ਸਿਆਪਾ ਪਾਊਗੀ।
ਠੀਕ ਹੈ।
ਹੁਣ ਤੁਸੀਂ ਦੇਖੋ ਸਿਆਪਾ ਉਹ ਕਿਵੇਂ ਪੈਂਦਾ ਹੈ। ਲੁਧਿਆਣੇ ਦੀ ਇਲੈਕਸ਼ਨ ਹੈ, ਬੀਬੀ ਨੇ ਇੰਟਰਵਿਊ ਕਰ ਲਈ।
ਜੀ।
ਜਦੋਂ ਇੱਕ ਇੰਟਰਵਿਊ ਕਰ ਗਈ ਤੇ ਨਾਲ ਦੀ ਨਾਲ ਦੂਜੇ ਫਿਰ ਤੁਰ ਪੈਂਦੇ ਵੀ ਆਪਾਂ ਇੰਟਰਵਿਊ ਕਰਨੀ, ਆਪਾਂ ਵੀ ਇੰਟਰਵਿਊ।
ਤੁਰ ਪੈਂਦੇ, ਆਪਾਂ ਵੀ ਕਰੀਏ, ਹਾਂ।
ਸਰਕਾਰ ਨੂੰ ਇਸ ਗੱਲ ਦਾ ਫਿਕਰ ਪੈ ਗਿਆ ਵੀ ਜੇ ਇਹ ਇੰਟਰਵਿਊਜ਼ ਦੇਣ ਲੱਗ ਗਈ ਤੇ ਵਿੱਚੋਂ ਵਿਵਾਦਾਂ ਵਾਲੀਆਂ ਕਈ ਚੀਜ਼ਾਂ ਖੜੀਆਂ ਹੋਣਗੀਆਂ, ਲੁਧਿਆਣੇ ਦੇ ਵਿੱਚ ਕਿਤੇ ਆਪਾਂ ਨੂੰ ਪੁੱਠਾ ਨਾ ਪੈ ਜੇ ਕੰਮ, ਇਸ ਕਰਕੇ ਇਹਨੂੰ ਇਹਦੀ ਜ਼ਬਾਨਬੰਦੀ ਕਰਾਓ।
ਹਾਂ, ਪੁੱਠਾ ਨਾ ਪੈ ਜੇ ਕੰਮ। ਠੀਕ ਹੈ।
ਤਾਂ ਉਹ ਫਿਰ ਮਾਮਲਾ ਤਾਂ ਸੀਗਾ ਹੀ ਸੀਗਾ। ਹੁਣ ਤੁਸੀਂ ਦੇਖੋ ਕਿ ਅੱਜ ਉਹਦੀ ਜਿਹੜੀ ਹੈਗੀ ਹੈ ਪ੍ਰਾਪਰਟੀ ਫਰੀਜ਼ ਕੀਤੀ ਜਾ ਰਹੀ ਹੈ, ਪਰ ਉਹ ਪ੍ਰਾਪਰਟੀ ਫਰੀਜ਼ ਕਰਨ ਦੇ ਆਰਡਰ ਕਿੱਦਾਂ ਦੇ ਆਏ ਜੀ?
ਹੂੰ ਹੂੰ
20 ਤਾਰੀਖ ਦੇ ਆਏ ਵੀ।
ਦੱਸੋ ਅੱਜ ਕਿੰਨੀ ਹੋ ਗਈ?
ਅੱਜ 27 ਹੋ ਗਈ, ਇੱਕ ਹਫਤਾ ਮਤਲਬ ਹੋ ਗਿਆ।
27 ਹੋ ਗਈ।
20 ਤਾਰੀਖ ਤੱਕ ਤਾਂ ਉਹਨੂੰ ਰੱਖੀ ਰੱਖਿਆ।
ਰੱਖੀ ਰੱਖਿਆ ਹੈ।
ਕੱਲ ਜਦੋਂ ਵਿਜੀਲੈਂਸ ਵਾਲਿਆਂ ਦੇ ਕੋਲ ਕੇਸ ਤਿਆਰ ਸੀਗਾ, ਉਹ ਗਏ ਚੁੱਪ ਕਰਕੇ ਉੱਥੋਂ ਅਫਸਾਨਾ ਦੇ ਘਰੋਂ, ਔਰ ਰਫਤਾਰ ਹੈ ਉਹਦੀ ਭੈਣ, ਉਹਦੇ ਘਰੋਂ ਚੁੱਕ ਲਿਆ ਉਹਨੂੰ, ਤੇ ਉਹਨੂੰ ਚੁੱਕ ਕੇ ਲਿਆ ਕੇ ਤੇ ਨਾਲ ਦੀ ਨਾਲ ਹੀ ਮਤਲਬ ਕੱਲ ਹੀ ਉਦੋਂ ਹੀ ਪ੍ਰੈਸ ਨੋਟ ਜਾਰੀ ਕਰਤਾ ਸੀਗਾ ਜੀ, ਆਹ ਦੇਖੋ ਸਾਨੂੰ ਤਾਂ ਪ੍ਰਵਾਨਗੀ ਮਿਲ ਗਈ, ਦਿੱਲੀ ਤੋਂ ਆ ਗਈ।
ਚੁੱਕ ਲਏ ਘਰੋਂ, ਬਾਦਲ ਪਿੰਡੋਂ ਚੱਕ ਲਏ। ਹਾਂ, ਹੂੰ ਹੂੰ
ਇਹ ਐਡੀ ਜਿਹੜੀ ਕਾਹਲੀ ਹੋ ਗਈ ਪੁਲਿਸ ਨੂੰ, ਤੇ ਪਹਿਲਾਂ ਉਹਨੂੰ ਦਬਾ ਕੇ ਕਿਉਂ ਰੱਖਿਆ ਸੀ?
ਹਾਂ ਹਾਂ,
ਇਹ ਚੀਜ਼ਾਂ ਇਹ ਦੱਸਦੀਆਂ ਕਿ ਅਸਲ ਦੇ ਵਿੱਚ ਇਹ ਮਾਮਲਾ ਤਾਂ ਪਹਿਲਾਂ ਠੱਪ ਹੋ ਗਿਆ ਸੀ।
ਠੱਪ ਹੋ ਗਿਆ ਸੀ। ਹਾਂ
ਹਾਂ, ਤੇ ਇਹ ਆਪਦੀ ਆਪ ਜਿਹੜਾ ਪੰਗਾ ਲਿਆ ਤੇ ਉਹ ਪੰਗੇ ਤੋਂ ਹੁਣ ਪੰਗਾ ਪੈ ਗਿਆ।
ਹੂੰ
ਹੁਣ ਉਹ ਬੀਬੀ ਚਲੀ ਗਈ ਅੰਦਰ। ਅਗਲਾ ਹੁਣ ਇਹਦੇ ਤੇ ਸਵਾਲ ਇਹ ਉੱਠਦਾ ਵੀ ਦਾਨੇਵਾਲੀਆ ਸਾਹਿਬ, ਜਿਹੜੀ ਉਹਦੇ ਕੋਲ ਮਤਲਬ ਆਪਾਂ ਕਹਿ ਸਕਦੇ ਹਾਂ ਜਿਹੜੀ ਪ੍ਰਾਪਰਟੀ ਹੈ, 1 ਕਰੋੜ ਤੇ ਕਹਿੰਦੇ 35 ਲੱਖ ਰੁਪਈਏ ਦੀ ਅਸੀਂ ਉਹਦੀ ਪ੍ਰਾਪਰਟੀ ਜਿਹੜੀ ਹੈਗੀ ਹੈ ਜੀ ਉਹ ਫਰੀਜ਼ ਕੀਤੀ ਹੈ, ਜਿਹੜੀ ਅੱਜ ਪੁਲਿਸ ਵਾਲੇ ਕਹਿੰਦੇ ਆ ਲਗਭਗ।
ਹੂੰ ਹੂੰ ਲਗਭਗ ਜੀ।
ਉਹਦੇ ਵਿੱਚੋਂ ਜਿਹੜੀ ਅਚਲ ਪ੍ਰਾਪਰਟੀ ਹੈ ਉਹ ਤਾਂ ਘਰ ਆ ਗਿਆ ਇੱਕ ਤੇ ਪਲਾਟ ਆ ਗਿਆ।
ਪਲਾਟ ਆ ਗਿਆ,
ਜਿਹੜੀ ਚੱਲ ਪ੍ਰਾਪਰਟੀ ਹੈ ਉਹ ਗੱਡੀਆਂ ਆ ਗਈਆਂ ਉਹਦੇ ਕੋਲ, ਗੱਡੀਆਂ ਦੋ ਗੱਡੀਆਂ ਆ ਗਈਆਂ ਤੇ ਮੋਟਰਸਾਈਕਲ ਆ ਗਿਆ।
ਗੱਡੀਆਂ, ਮੋਟਰਸਾਈਕਲ ਆ।
ਇੱਕ ਜਿਹੜਾ ਹੈਗਾ ਉਹਦਾ ਬੈਂਕ ਅਕਾਊਂਟ ਹੈ, ਉਹ ਸਟੇਟ ਬੈਂਕ ਆਫ ਆਹੀ ਹੈ ਜਿਹੜਾ ਹੈਗਾ ਆਪਣਾ ਪੁਲਿਸ ਲਾਈਨ ਦੇ ਕੋਲ SBI, ਇਹ ਬੈਂਕ ਅਕਾਊਂਟ ਇੱਥੇ, ਉਹ ਕਹਿੰਦੇ ਜੀ ਅਸੀਂ ਫਰੀਜ਼ ਕਰਤਾ।
ਹਾਂ ਹਾਂ, ਅੱਛਾ, SBI ਫਰੀਜ਼ ਕਰਤਾ।
ਡਿਸਮਿਸ ਉਹ ਹੋ ਚੁੱਕੀ ਹੈ, ਉਹਦੇ ਕੋਲੇ ਹੁਣ ਹੋਰ ਕੋਈ ਇਨਕਮ ਹੈ ਨਹੀਂ, ਗਰੀਬ ਘਰ ਚੋਂ ਆਉਂਦੀ ਹੈ ਵਿਚਾਰੀ, ਆਪਾਂ ਹੁਣ ਇਹ ਨਹੀਂ ਕਹਿ ਸਕਦੇ ਵੀ ਉਹਦੇ ਕੋਲ ਬਹੁਤ ਵੱਡੀ ਬਹੁਤ ਪ੍ਰਾਪਰਟੀ ਅਪਰੋਚ ਹੁੰਦੀ ਹੈ, ਸਧਾਰਨ ਪਰਿਵਾਰ ਹੈ, ਹੁਣ ਕੀ ਹੈ ਇਹਦਾ ਕਰਕੇ ਮਤਲਬ ਹੁਣ ਉਹਦੇ ਵਾਸਤੇ ਜਿਹੜੀ ਵੱਡੀ ਮੁਸੀਬਤ ਹੋ ਗਈ ਵੀ ਚਲੋ ਜਿੱਦੇ ਉਹਦੀ ਜ਼ਮਾਨਤ ਹੁੰਦੀ ਹੈ, ਜਿਹੜੀ ਸੋਮਿਆਂ ਤੋਂ ਵੱਧ ਪ੍ਰਾਪਰਟੀ ਬਣਾਉਣ ਵਾਲਾ ਕੇਸ ਆ ਦਾਨੇਵਾਲੀਆ ਸਾਹਿਬ, ਮੇਰੇ ਖਿਆਲ ਮੁਤਾਬਕ ਹੈ ਉਹਦੇ ਚੋਂ ਜਿਹੜਾ ਕੇਸ ਹੈਗਾ ਤੁਹਾਡਾ ਨਸ਼ੇ ਵਾਲਾ, ਉਹਦੇ 'ਚ ਤਾਂ ਬਰੀ ਹੋ ਜੂਗੀ, ਇਹਦੇ ਚੋਂ ਬਰੀ ਹੋਣਾ ਬਹੁਤ ਮੁਸ਼ਕਲ ਹੈ ਕਿਉਂਕਿ ਇਹ ਜਿਹੜਾ ਇਹ ਔਨ ਰਿਕਾਰਡ ਹੈ, ਇਹਨੂੰ ਸਾਬਤ ਕਿਵੇਂ ਕਰੂ?
ਹੂੰ ਹੂੰ ਹੈ ਹੀ ਨਹੀਂ, ਬਹੁਤ ਕੁਝ ਹੋਊਗਾ ਜਾਂ ਪਿੱਛੋਂ ਕੋਈ ਅਪਰੋਚ ਹੋਊਗੀ ਉਹਦੀ। ਹੂੰ ਹੂੰ ਹੋ ਜੂ, ਇਹਦੇ ਚੋਂ ਨਹੀਂ ਹੁੰਦੀ, ਔਨ ਰਿਕਾਰਡ ਹੈ। ਹੂੰ
ਜਿਵੇਂ ਕਿ ਉਹਨੇ ਕੱਢ ਕੇ ਤਾਂ ਉਹਦੀ ਦੱਸਤਾ, ਆਹ ਦੇਖੋ ਜੀ 50 ਲੱਖ ਰੁਪਈਆ ਮੈਂ ਲੋਨ ਲਿਆ, 50 ਲੱਖ ਰੁਪਈਆ ਲੋਨ ਤਾਂ ਦਿਖਾਤਾ, ਜਿਹੜਾ ਹੁਣ ਇਹ 50 ਲੱਖ ਰੁਪਈਆ ਲੋਨ ਦਿਖਾਉਣ ਵਾਲੀ ਗੱਲ ਹੈ ਤੇ ਸਾਰੇ ਡਾਕੂਮੈਂਟਸ ਕਿੱਥੇ ਕਰਾਏ ਇੱਥੇ ਮੈਨੂੰ
ਲੋਨ ਲਿਆ, ਇਹ ਡਾਕੂਮੈਂਟ ਕੀ ਲਾਏ ਹੈ 50 ਲੱਖ ਦੇ ਵੀ ਦੇਖਣ ਵਾਲੀ ਗੱਲ ਹੈ।
ਉਹ ਵੀ ਆਹ ਕੋਈ ਗਰੰਟੀਆਂ ਸ਼ਰੰਟੀਆਂ ਕੀ ਹੈ, ਕਿਵੇਂ ਹੈ, ਕਿੱਥੋਂ ਮਤਲਬ ਜਿਹੜੀ ਹੈਗੀ, ਜਿਹੜੀ ਹੁਣ ਫਰਜ਼ ਕਰੋ ਜੇ ਉਹਨੇ ਆਪਣੀ ਤਨਖਾਹ ਦੀ ਗਰੰਟੀ ਦਿੱਤੀ ਹੈ, ਕਿਸ਼ਤ ਤੋਂ ਭਰੀ ਨਹੀਂ ਗਈ ਤੇ ਕੱਲ ਨੂੰ ਬੈਂਕ ਅਟੈਚ ਕਰ ਦੂਗੀ, ਉਹ ਤਾਂ ਫਿਰ ਘਰ ਵਾਲੇ ਪਾਸੋਂ ਵੀ ਗਈ।
ਹੂੰ ਹੂੰ ਬੈਂਕ ਅਟੈਚ ਕਰੂਗਾ। ਹਾਂ, ਗਈ।
ਇਹ ਹੁਣ ਜਿਹੜੀ ਆਹ ਚੀਜ਼ ਹੈ ਨਾ, ਇਹਨੂੰ ਤੁਸੀਂ ਦੇਖੋ ਕਿ ਇਹ ਜਿਹੜੀ ਇੰਟਰਵਿਊ ਅਚਨਚੇਤ ਨਹੀਂ ਹੋਈ, ਇਹ ਨਾ ਤਾਂ ਅਮਨਦੀਪ ਕੌਰ ਨੇ ਮੱਕੜ ਸਾਹਿਬ ਨੂੰ ਆਵਾਜ਼ ਮਾਰੀ ਹੈ ਵੀ ਆਜੋ ਜੀ ਮੇਰੀ ਇੰਟਰਵਿਊ ਕਰ ਲਿਓ, ਤੇ ਨਾ ਮੱਕੜ ਸਾਹਿਬ ਨੇ ਕੀਤੀ।
ਹੂੰ ਨਾ ਮੱਕੜ ਨੇ ਇੱਧਰ ਮਾਰੀ ਹੈ।
ਇਹ ਤਾਂ ਕੋਈ ਤੀਜੀ ਸ਼ਕਤੀ ਹੈ, ਇਹਨੂੰ ਤੀਜੀ ਸ਼ਕਤੀ ਹੈ ਜਿਹਨੂੰ ਪਤਾ ਕਿ ਮੇਰੇ ਤੇ ਵਾਰ-ਵਾਰ ਇਹ ਗੱਲ ਆਉਂਦੀ ਹੈ, ਮੈਂ ਘੱਟੋ ਘੱਟ ਜਿਹੜਾ ਇਹ ਤੋਂ ਮੁਕਤ ਹੋਵਾਂ।
ਹਾਂ, ਵੀ ਇਹਨੂੰ ਬੈਲੈਂਸ ਕਰੋ। ਹਾਂ,
ਉਹ ਜਿਹੜਾ ਤੀਜੀ ਸ਼ਕਤੀ ਹੈ ਨਾ, ਤੀਜਾ ਬੰਦਾ ਵੱਡਾ ਅਫਸਰ ਕੋਕਿਆਂ ਵਾਲਾ, ਇਹ ਮੈਨੂੰ ਲੱਗਦੀ ਹੈ ਵੀ ਕੋਕਿਆਂ ਵਾਲੇ ਨੇ ਪ੍ਰਬੰਧ ਕੀਤਾ ਹੈ, ਕੋਕਿਆਂ ਵਾਲੇ ਨੇ ਕੋਕੇ ਲਾਤੇ।
ਹੂੰ ਹੂੰ ਕੋਕਿਆਂ ਵਾਲਿਆਂ ਨੇ ਕੋਕਾ ਹੀ ਜੜਤਾ। ਹੂੰ
ਉਹ ਕੋਕਿਆਂ ਵਾਲੇ ਨੇ ਆਪਦੀ ਤਾਂ ਉਹ ਬਚਤ ਕਰਾਉਂਦਾ ਸੀ, ਪਰ ਅਮਨਦੀਪ ਕੌਰ ਦੇ ਪੱਕੇ ਕੋਕੇ ਲਾਤੇ।
ਹਾਂ,
ਹੁਣ ਇਹਦੇ 'ਚ ਕਿਉਂਕਿ ਸੋਰਸਸ ਤੋਂ ਬਾਅਦ ਜਿਹੜੀ ਇਹ ਸਾਰੀ ਔਨ ਰਿਕਾਰਡ ਹੈ।
ਔਨ ਰਿਕਾਰਡ ਹੈ।
ਤੇ ਰਿਕਾਰਡ ਨੂੰ ਕਿਵੇਂ ਧੋਤਾ ਜਾਊ? ਕਈ ਵਾਰੀ ਰੈੱਡ ਹੈਂਡਡ ਬੰਦਾ ਫੜਿਆ ਜਾਵੇ, ਉਹ ਬਰੀ ਹੋ ਜਾਂਦਾ।
ਉਹ ਵੀ ਬਰੀ ਹੋ ਜਾਂਦਾ।
ਉਹ ਬਰੀ ਹੋ ਜਾਂਦਾ। ਤੁਸੀਂ ਉਹ ਕਈ ਇੱਕ ਗਵਾਹ ਨੂੰ ਪੈਸੇ ਦੇ ਦੂ, ਗਵਾਹ ਮੁੱਕਰ ਜੂ। ਇੱਥੇ ਤਾਂ ਗਵਾਹ ਨਹੀਂ ਨਾ ਮੁੱਕਰਦੇ, ਕਾਗਜ਼ ਨਹੀਂ ਨਾ ਮੁੱਕਰਦੇ, ਕਾਗਜ਼ ਤਾਂ ਬੋਲਦੇ।
ਬੋਲਦੇ, ਹਾਂ।
ਉਹ ਜਿਹੜੇ ਕਾਗਜ਼ ਬੋਲਣਗੇ ਨਾ, ਕਾਗਜ਼ ਜਿਹੜੇ ਬੇਜ਼ੁਬਾਨ ਕਾਗਜ਼ ਹੈ, ਉਹਨਾਂ ਦੇ ਜਿਹੜੇ ਹਿੰਸ ਪਾਏ ਹਨ, ਜਿਹੜੇ ਅੱਖਰ ਪਾਏ, ਉਹ ਅੱਖਰ ਬੜੇ ਭਿਆਨਕ ਹੈ।
ਹਾਂ ਹਾਂ।
ਉਹਨਾਂ ਨੇ ਉਹ ਮਾਂਜ ਦੇਣਾ। ਸੋ ਬੀਬੀ ਨੂੰ ਵਾਕਈ ਠੀਕ ਹੈ, ਕਈ ਵਾਰੀ ਬੰਦਾ ਪੰਗੇ ਲੈ ਲੈਂਦਾ ਹੈ ਤੇ ਉਹ ਚੌੜ ਚੌੜ ਦੇ ਵਿੱਚ।
ਜੀ। ਚੌੜ 'ਚ ਹੀ।
ਇਹਨੂੰ ਆਪਾਂ ਵੀ ਐਵੇਂ ਹੀ ਰੌਲਾ ਪੈ ਗਿਆ, ਜਿਵੇਂ ਆਂਹਦੇ ਹੁੰਦੇ ਨਾ ਵੀ ਉਹ ਪੰਗਾ ਲੈ ਕੇ ਤੇ ਬਸ ਸੌਰੀ ਨੇ ਮਤਲਬ ਹਾਂ।
ਐਵੇਂ। ਕਿ ਟਿਕੀ ਟਿਕਾਈ ਖੇਡ ਦੇ ਵਿੱਚ ਉਹ ਕਹਿੰਦੇ ਹੁੰਦੇ ਨੇ ਵੀ ਟਿਕੇ ਪਾਣੀ ਦੇ ਵਿੱਚ ਡਲੀ ਮਾਰ।